ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਵਿੱਚ ਸਾਰੇ ਭੈਣਾਂ ਤੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਬਹੁਤ ਹੀ ਘੈਂਟ ਜ਼ਮੀਨ ਲੈ ਕੇ ਆਏ ਹਾਂ, ਜਿਹਦੇ ਵਿੱਚ ਤੁਹਾਨੂੰ 20 ਕਿੱਲੇ ਚੌਰਸ ਡੱਬੇ ਵਰਗਾ ਟੱਕ ਦੇਖਣ ਨੂੰ ਮਿਲੂਗਾ, ਵਿੱਚ ਦੋ ਮੋਟਰਾਂ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਜ਼ਮੀਨ ਤੋਂ ਇਲਾਵਾ ਆਪਾਂ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀ ਦੀਆਂ ਵੀਡੀਓ ਇਸੇ ਵੀਡੀਓ ਵਿੱਚ ਪਾਈਆਂ ਹੋਈਆਂ, ਵੀਡੀਓ ਨੂੰ ਲਾਸਟ ਤੱਕ ਦੇਖ ਕੇ ਜ਼ਰੂਰ ਜਾਇਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਸ ਤੋਂ ਇਲਾਵਾ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ ਦੀ ਐਡ ਕਰਵਾਉਣਾ ਚਾਹੁੰਦੇ ਹੋ, ਘਰ ਕੋਠੀ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ, ਜਾਂ ਕੋਈ ਆਪਣੇ ਸੰਦ ਦੀ ਐਡ ਕਰਵਾਉਣਾ ਚਾਹੁੰਦੇ ਹੋ, ਕੋਈ tractor, ਮਸ਼ੀਨਰੀ, ਜਿਸ ਤਰ੍ਹਾਂ ਦੀ ਵੀ ਐਡ ਹੋ ਸਕਦੀ ਹੈ, ਅਸੀਂ ਆਪਦੇ ਚੈਨਲ ਤੇ ਕਰਦੇ ਹਾਂ ਜੀ। ਐਡ ਕਰਵਾਉਣ ਲਈ ਸਾਡਾ WhatsApp number ਥੱਲੇ ਦਿੱਤਾ ਗਿਆ, ਦਿੱਤੇ ਨੰਬਰ ਤੇ ਤੁਸੀਂ 7-8 ਫੋਟੋਆਂ, 7-8 ਮਿੰਟਾਂ ਦੀ ਵੀਡੀਓ ਬਣਾ ਕੇ ਫੁੱਲ HD ਤੇ ਸਾਨੂੰ ਦਿੱਤੇ ਨੰਬਰਾਂ ਤੇ ਭੇਜ ਦੇਣੀ ਹੈ ਜੀ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲੱਗ ਜੂਗੀ ਜੀ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਕੋਈ ਆਪਦੀ ਮਨਪਸੰਦ ਦੇ ਏਰੀਏ ਦੀ ਜ਼ਮੀਨ ਦੀ ਭਾਲ ਹੈ ਤਾਂ ਸਾਨੂੰ ਦੱਸੋ ਬਾਈ ਜੀ, ਤੁਸੀਂ ਕਿਹੜੇ ਏਰੀਏ ਦੀ ਜ਼ਮੀਨ ਦੇਖ ਰਹੇ ਹੋ, ਤੁਸੀਂ ਕਿੱਡਾ ਕੁ ਟੱਕ ਦੇਖ ਰਹੇ ਹੋ, ਕਿੰਨੇ ਕੁ ਪੈਸੇ ਲਾਉਣੇ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਹਾਜ਼ਰ ਹੋਈਏ। ਤੁਸੀਂ ਕਮੈਂਟ ਜ਼ਰੂਰ ਕਰ ਦੇਣਾ ਜੀ, ਅਸੀਂ ਸਾਰੇ ਕਮੈਂਟ ਪੜ੍ਹ ਕੇ ਹਨਾ ਉਹਨਾਂ ਦੀ ਰਿਪਲਾਈ ਦੇਣ ਦੀ ਵੀ ਕੋਸ਼ਿਸ਼ ਕਰੀਦੀ ਆ। ਠੀਕ ਹੈ ਜੀ, ਸੋ ਆਪਾਂ ਵੱਧਦੇ ਹਾਂ ਵੀਡੀਓ ਵੱਲ। ਠੀਕ ਹੈ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਵੀ ਭੈਣ ਭਰਾ ਨਵੇਂ ਆਏ ਨੇ ਚੈਨਲ ਤੇ ਤਾਂ ਉਹਨਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਅੱਜ ਆਪਣੇ ਕੋਲੇ 20 ਕਿੱਲੇ ਜ਼ਮੀਨ ਲੈ ਕੇ ਆਇਆ ਬਾਈ ਜੀ, ਫੁੱਲ ਟੌਪ ਦੀ ਜ਼ਮੀਨ ਆ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਜ਼ਮੀਨ ਦੇ ਵਿੱਚ ਹੈ ਨਹੀਂ, ਕਿਸੇ ਨਾਲ ਕੋਈ ਲੜਾਈ ਝਗੜਾ, ਕਿਸੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਹੈ ਨਹੀਂ, ਕਿਸੇ ਨਾਲ ਕੋਈ ਰਾਹ ਪਹੀ ਦਾ ਰੌਲਾ ਨਹੀਂ, ਕਿਸੇ ਨਾਲ ਦੋ ਮੋਟਰਾਂ ਨੇ ਸਾਂਝੀਆਂ ਹੈ ਨਹੀਂ। 20 ਕਿੱਲੇ ਜਮਾ ਚੌਰਸ ਟੱਕ ਮਿਲੂਗਾ, 20 ਕਿੱਲਿਆਂ ਦੇ ਟੱਕ ਆ ਬਾਈ ਜੀ, ਕੋਈ ਟੁੱਟਵਾਂ ਕਿੱਲਾ ਨਹੀਂ, ਸਾਰੇ 20 ਕਿੱਲੇ ਦੇ 20 ਕਿੱਲੇ ਇਕੱਠੇ ਮਿਲਣਗੇ। ਪਾਣੀ ਦੇ ਸਾਧਨ ਦੀ ਗੱਲ ਕਰੀਏ ਤਾਂ ਦੋ ਮੋਟਰਾਂ ਤੁਹਾਨੂੰ ਜਾਣੀ ਕਿ 10 ਕਿੱਲਿਆਂ ਤੇ ਮੋਟਰ ਦੇਖਣ ਨੂੰ ਮਿਲ ਜੂਗੀ ਜੀ। ਪੂਰਾ ਵਧੀਆ ਵਾਹਣ, ਪੂਰਾ ਵਧੀਆ ਪਾਣੀ, ਪੂਰਾ ਵਧੀਆ ਮਾਹੌਲ, ਕਿਸੇ ਤਰ੍ਹਾਂ ਦੀ ਮਾਰਚ ਨਹੀਂ ਵਾਹਣ, ਨਾ ਕੋਈ ਪਾਣੀ ਦੀ ਮਾਰਚ, ਨਾ ਕੋਈ ਮਤਲਬ ਕਿ ਪਸ਼ੂਆਂ ਦੀ ਮਾਰਚ। ਬਹੁਤ ਵਧੀਆ ਵਾਹਣ ਤੁਹਾਡੇ ਲਈ ਲੈ ਕੇ ਆਏ ਹਾਂ। ਜੇਕਰ ਤੁਸੀਂ ਇਹ ਵਾਹਣ ਖਰੀਦਣਾ ਚਾਹੁੰਦੇ ਹੋ ਤਾਂ ਮਾਲਕਾਂ ਦਾ ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ, ਏਰੀਏ ਦੀ ਗੱਲ ਕਰ ਲੈਂਦੇ ਹਾਂ। ਏਰੀਆ ਹੈਗਾ ਰਾਮਪੁਰਾ ਮੌੜ, ਏਰੀਆ ਰਾਮਪੁਰਾ ਮੌੜ ਬਠਿੰਡਾ ਦੇ ਵਿੱਚ ਪੈ ਜਾਂਦਾ ਜੀ ਤੇ ਬਿਲਕੁਲ ਓਕੇ ਲੋਕੇਸ਼ਨ ਦਾ ਰਿਪੋਰਟ ਦਾ ਵਾਹਣ ਆਇਆ ਜੀ। ਬਾਕੀ ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤਾ ਜੀ, ਇਹ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਇਹਨਾਂ ਨਾਲ ਸਾਰੀ ਗੱਲਬਾਤ ਕਰਕੇ ਤੁਸੀਂ ਇਹ ਵਾਹਣ ਖਰੀਦ ਸਕਦੇ ਹੋ। ਠੀਕ ਹੈ ਜੀ, ਤੇ ਬਾਕੀ ਹੋਰ ਵੀ ਬਹੁਤ ਸਾਰੀਆਂ ਵੀਡੀਓ ਅਸੀਂ ਆਪਦੇ ਚੈਨਲ ਤੇ ਪਾ ਰੱਖੀਆਂ, ਉਹ ਵੀ ਜ਼ਰੂਰ ਜਾ ਕੇ ਦੇਖਿਓ।
Honda City ਗੱਡੀ ਵਿਕਾਊ ਹੈ ਜੀ। ਗੱਡੀ 2014 ਮਾਡਲ ਹੈ ਜੀ, ਹਰਿਆਣਾ ਨੰਬਰ ਹੈ, ਰੇਟ 4 ਲੱਖ ਰੁਪਏ, ਨਵੀਂ ਬੈਟਰੀ, ਨਵੇਂ ਟਾਇਰ ਨੇ ਜੀ, ਫੁੱਲ ਬੀਮਾ ਜੀ, ਰਜਿਸਟਰਡ 2015 ਦੀ ਹੈ। 9416830118, 9416830118, ਇਸ ਨੰਬਰ ਤੇ ਫੋਨ ਕਰਕੇ Honda City ਗੱਡੀ 2014 ਮਾਡਲ, ਹਰਿਆਣਾ ਨੰਬਰ, 4 ਲੱਖ ਰੁਪਏ ਦੇ ਵਿੱਚ ਤੁਸੀਂ ਡੀਲ ਕਰ ਸਕਦੇ ਹੋ। ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ, ਨੰਬਰ ਨੋਟ ਕਰ ਲਓ ਜੀ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ।
ਇਲੈਕਟ੍ਰਿਕ ਸਕੂਟੀ ਵਿਕਾਊ ਹੈ ਜੀ, 4 ਮਹੀਨੇ ਚੱਲੀ ਹੈ। ਇਲੈਕਟ੍ਰਿਕ ਸਕੂਟੀ ਵਿਕਾਊ ਹੈ, 4 ਮਹੀਨੇ ਚੱਲੀ ਹੈ, 5 ਬੈਟਰੀਆਂ ਵਾਲੀ ਹੈ, ਬੈਟਰੀਆਂ ਦੀ ਵਾਰੰਟੀ ਪਈ ਹੈ ਜੀ, ਡਿਸਕ ਬ੍ਰੇਕਾਂ, ਘਰੇ ਖੜੀ ਹੈ, ਏਰੀਆ ਜੀ ਪਟਿਆਲਾ। 49,000 ਰੁਪਏ ਇਹਦਾ ਰੇਟ ਰੱਖਿਆ ਗਿਆ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਇਲੈਕਟ੍ਰਿਕ ਸਕੂਟੀ 4 ਮਹੀਨੇ ਚੱਲੀ ਹੋਈ 49,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, 81464 18674, 81464 18674। ਇਸ ਨੰਬਰ ਤੇ ਫੋਨ ਕਰਕੇ ਇਲੈਕਟ੍ਰਿਕ ਸਕੂਟੀ 4 ਮਹੀਨੇ ਚੱਲੀ 49,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਸੀਲਰ ਵਿਕਾਊ ਨੇ ਜੀ, ਸੀਲਰ ਵਿਕਾਊ ਨੇ, ਫੁੱਲ ਹੈਵੀ ਬਣੇ ਹੋਏ ਨੇ, ਰੇਟ ਵੀਰ ਫੋਨ ਤੇ ਦੱਸਣਗੇ। ਪਿੰਡ ਗੁੱਜਰਾਂ ਦੇ ਵਿੱਚ ਸੀਲਰ ਵਿਕਾਊ ਨੇ, ਜਾ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। 9876971888 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੀਲਰ ਨੇ ਜਿਹੜੇ ਰੇਟ ਵਗੈਰਾ ਪੁੱਛ ਕੇ, ਪਿੰਡ ਗੁੱਜਰਾਂ ਦੇ ਵਿੱਚ ਇਹ ਖੜੇ ਨੇ, ਤੁਸੀਂ ਜਾ ਕੇ ਖਰੀਦ ਸਕਦੇ ਹੋ, ਰੇਟ ਵੀਰ ਮੌਕੇ ਤੇ ਦੱਸਣਗੇ। Swaraj 855 tractor ਤੇ KS reaper ਵਿਕਾਊ ਹੈ। Swaraj 855 tractor ਅਤੇ KS reaper ਵਿਕਾਊ ਹੈ ਜੀ। ਰੇਟ 3,10,000 ਦੋਨਾਂ ਦਾ, 3,10,000 ਰੁਪਏ ਦੋਨਾਂ ਦਾ ਰੇਟ ਰੱਖੇ ਗਏ। Swaraj 855 tractor ਹੈ ਤੇ KS ਤੂੜੀ ਵਾਲਾ ਰੀਪਰ ਹੈ ਜੀ। 9463718059, 9463718059 ਇਸ ਨੰਬਰ ਤੇ ਫੋਨ ਕਰਕੇ ਦੋਨੇ ਸੰਦਾਂ ਨੂੰ ਤੁਸੀਂ 3,10,000 ਰੁਪਏ 'ਚ ਖਰੀਦ ਸਕਦੇ ਹੋ। ਏਰੀਆ ਵੀਰ ਨੇ ਦੱਸਣੀ, ਏਰੀਆ ਵਗੈਰਾ ਪੁੱਛ ਕੇ ਤੁਸੀਂ ਹੋਰ ਵੀ ਕੋਈ ਜਾਣਕਾਰੀ ਦੋਨਾਂ ਸੰਦਾਂ ਬਾਰੇ ਲੈਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਬਾਕੀ ਜਾ ਕੇ ਇਹ ਨੰਬਰ ਤੇ ਕਾਲ ਕਰਕੇ ਡੀਲ ਕਰ ਸਕਦੇ ਹੋ। 2 ਮਹੀਨਿਆਂ ਦੀ ਪਿਓਰ ਨੀਲੀ ਰਾਵੀ ਦੀ ਕੱਟੀ ਵਿਕਾਊ ਆ, 10,000 ਰੁਪਏ ਦਾ ਰੇਟ ਰੱਖੇ ਗਏ ਜੀ। ਏਰੀਆ ਪਿੰਡ ਘਰਿਆਲਾ ਪੱਟੀ ਤਰਨਤਾਰਨ। 2 ਮਹੀਨਿਆਂ ਦੀ ਪਿਓਰ ਨੀਲੀ ਰਾਵੀ ਦੀ ਕੱਟੀ ਵਿਕਾਊ ਆ 10,000 ਰੁਪਏ 'ਚ, ਏਰੀਆ ਪਿੰਡ ਘਰਿਆਲ ਪੱਟੀ ਤਰਨਤਾਰਨ। ਨੰਬਰ ਵੀਰ ਦਾ ਨੋਟ ਕਰ ਲਓ, ਤੁਸੀਂ ਇਸ ਨੰਬਰ ਤੇ WhatsApp ਰਾਹੀਂ ਕਾਲ ਕਰ ਸਕਦੇ ਹੋ, +65 980 64 870। ਇਸ ਨੰਬਰ ਤੇ ਤੁਸੀਂ WhatsApp ਰਾਹੀਂ ਕਾਲ ਕਰ ਸਕਦੇ ਹੋ। ਕੱਟੀ ਹੈ ਜਿਹੜੀ ਤੁਸੀਂ ਨੀਲੀ ਰਾਵੀ ਦੀ ਪਿਓਰ 2 ਮਹੀਨਿਆਂ ਦੀ ਹੈ, 10,000 ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਈ 2.5 ਕਿੱਲੇ ਜ਼ਮੀਨ ਵੇਚਦਾ ਹੋਵੇ ਤਾਂ ਇਸ ਵੀਰ ਨਾਲ ਸੰਪਰਕ ਕਰੋ ਅੰਮ੍ਰਿਤਸਰ ਏਰੀਏ ਦੇ ਵਿੱਚ। ਨੰਬਰ ਤੁਹਾਡੀ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ, 9776633807 ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦਾ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।